ferozepur halchal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਸਤਬੀਰ ਬਰਾੜ। ਜਿਵੇਂ ਕਿ ਕੱਲ ਦੁਸਹਿਰੇ ਦਾ ਤਿਉਹਾਰ ਹੈ ਤੇ ਅਸੀਂ ਅੱਜ ਖੜੇ ਹਾਂ ਫਿਰੋਜ਼ਪੁਰ ਦੇ ਵਿੱਚ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾਉਣੇ ਆ ਇੱਥੋਂ ਦੀਆਂ ਕਿ ਜਿੱਥੇ ਕਿ ਕੱਲ ਨੂੰ ਜਿਹੜਾ ਦੁਸਹਿਰੇ ਦਾ ਤਿਉਹਾਰ ਹੈ ਮਨਾਇਆ ਜਾ ਰਿਹਾ ਹੈ ਤੇ ਜਿਹੜੇ ਬੁੱਤ ਸਾੜੇ ਜਾਣੇ ਹਨ ਕੱਲ ਨੂੰ ਰਾਵਣ, ਮੇਘਨਾਥ ਤੇ ਕੁੰਭਕਰਨ ਦੇ, ਉਹਨਾਂ ਦੀ ਜਿਹੜੀ ਹੈ ਤਿਆਰੀ ਇੱਥੇ ਚੱਲ ਰਹੀ ਹੈ। ਜਿਹੜੇ ਕਾਰੀਗਰ ਆ ਉਹ ਵੀ ਜਿਹੜੇ ਆ ਇਹਨੂੰ ਤਿਆਰ ਕਰ ਰਹੇ ਹਨ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਇਹ ਘੁਮਿਆਰ ਮੰਡੀ ਵਾਲਾ ਗਰਾਊਂਡ ਆ, ਉਹਦੇ ਵਿੱਚ ਜਿਹੜੇ ਇਹ ਤਿੰਨੋਂ ਬੁੱਤ ਆ ਉਹ ਜਿਹੜੇ ਇੱਥੇ ਲਗਾਏ ਜਾਣਗੇ ਤੇ ਉਹ ਸਾੜੇ ਜਾਣਗੇ। ਕਿੰਨਾ ਕੁ ਜਿਹੜਾ ਟਾਈਮ ਲੱਗਦਾ ਇਹਨਾਂ ਬੁੱਤਾਂ ਨੂੰ ਤਿਆਰ ਕਰਨ ਦੇ ਲਈ, ਕਿੰਨੀ ਜਿਹੜੀ ਮਿਹਨਤ ਲੱਗਦੀ ਹੈ ਇਹਨਾਂ ਬੁੱਤਾਂ ਨੂੰ ਤਿਆਰ ਕਰਨ ਦੇ ਲਈ, ਜਿਹੜਾ ਕਾਰੀਗਰ ਹੈ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੇ ਆ। ਤੁਹਾਨੂੰ ਬੁੱਤ ਵੀ ਦਿਖਾ ਰਹੇ ਆ ਕਿ ਕਿੰਨੀ ਜਿਹੜੀ ਹੈ ਮਿਹਨਤ ਦੇ ਨਾਲ ਇਹ ਤਿਆਰ ਕੀਤੇ ਗਏ ਹਨ। ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੀ ਜਿਹੜੀ ਮਿਹਨਤ ਹੈ ਉਹ ਇਹਨਾਂ ਨੂੰ ਜਿਹੜੀ ਹੈ ਤਿਆਰ ਕਰਨ ਦੇ ਉੱਤੇ ਜਿਹੜੀ ਲੱਗਦੀ ਹੈ। ਲਗਭਗ ਕਾਰੀਗਰਾਂ ਦੇ ਕਹਿਣ ਅਨੁਸਾਰ ਇੱਕ ਮਹੀਨਾ ਜਿਹੜਾ ਇਹਨਾਂ ਨੂੰ ਤਿਆਰ ਕਰਨ ਤੇ ਜਿਹੜਾ ਲੱਗ ਜਾਂਦਾ ਹੈ। ਦੁਸਹਿਰੇ ਦੇ ਮੌਕੇ ਜਿਹੜੇ ਤਿੰਨ ਜਿਹੜੇ ਬੁੱਤ ਬਣਾਏ ਜਾਂਦੇ ਹਨ, ਉਹਨਾਂ ਨੂੰ ਤਿਆਰ ਕਰਨ ਵਾਲਾ ਜਿਹੜਾ ਕਾਰੀਗਰ ਆ ਉਹ ਵੀ ਸਾਡੇ ਨਾਲ ਮੌਜੂਦ ਆ, ਉਹਦੇ ਨਾਲ ਵੀ ਗੱਲਬਾਤ ਕਰਦੇ ਆ। ਕੀ ਕਹਿਣਾ, ਕੀ ਨਾਮ ਹੈ ਵੀਰੇ?
ਮੇਰਾ ਨਾਮ ਜੀ ਹੈਪੀ ਚੌਹਾਨ ਹੈ ਜੀ।
ਕਿੱਥੋਂ ਦਾ ਰਹਿਣ ਵਾਲਾ ਵੀਰੇ?
ਮੈਂ ਇੱਧਰ ਆਪਣਾ ਸਟੇਸ਼ਨ ਹੈ, ਆਪਣਾ ਰੇਲਵੇ ਸਟੇਸ਼ਨ ਕੋਲੇ ਜੀ।
ਕਿੰਨਾ ਚਿਰ ਹੋ ਗਿਆ ਜਿਹੜੇ ਤੂੰ ਬੁੱਤ ਬਣਾਉਣਾ?
ਇਹ ਜੀ ਮੈਨੂੰ ਘੱਟ ਤੋਂ ਘੱਟ 17-18 ਸਾਲ ਹੋ ਗਏ ਨੇ ਜੀ।
ਇੱਕ ਜਿਹੜਾ ਬੁੱਤ ਤਿਆਰ ਕਰਦਾ, ਹਾਂਜੀ, ਉਹ ਤੇ ਕਿੰਨੇ ਕੁ ਜਿਹੜੇ ਪੈਸੇ ਲੱਗ ਜਾਂਦੇ?
ਉਹਦੇ 'ਚ ਜਿਵੇਂ ਵੇਖੋ ਜੀ, ਜਿਵੇਂ ਮਹਿੰਗਾਈ ਦਾ ਹਿਸਾਬ ਆ, ਉਸੇ ਹਿਸਾਬ ਨਾਲ ਸਾਨੂੰ ਲਾਣਾ ਪੈਂਦਾ। ਅਸੀਂ ਅੱਗੇ ਉਹਨਾਂ ਨੂੰ ਉਸੇ ਹਿਸਾਬ ਨਾਲ ਦੱਸੀਦੇ ਆ, ਉਹਨਾਂ ਦੇ ਹਿਸਾਬ ਨਾਲ ਹੀ ਅਸੀਂ ਕੰਮ ਕਰੀਦੇ ਆ ਜੀ।
ਕਿੰਨਾ ਟਾਈਮ ਜਿਹੜਾ ਇੱਕ ਬੁੱਤ ਤਿਆਰ ਕਰਨ ਨੂੰ ਕਿੰਨਾ ਟਾਈਮ ਜਿਹੜਾ ਲੱਗ ਜਾਂਦਾ, ਜਿਵੇਂ ਆਪਾਂ ਰਾਵਣ ਦਾ ਇੱਕ ਬੁੱਤ ਤਿਆਰ ਕਰਨਾ ਹੈ?
ਅਸੀਂ ਦੇਖੋ ਸਰ, ਅਸੀਂ ਮਹੀਨੇ ਦੇ ਵਿੱਚ ਨਾ ਤਿੰਨ ਮੂਰਤੀਆਂ ਬਣਾ ਦਿਆਂਗੇ, ਤਿੰਨ ਮੂਰਤੀਆਂ ਅਸੀਂ ਤਿਆਰ ਕਰ ਸਕਦੇ ਹਾਂ।
ਤੇ ਕਿਹੜਾ ਕਿਹੜਾ ਮਟੀਰੀਅਲ ਇਹਦੇ ਯੂਜ਼ ਕਰਦੇ ਤੁਸੀਂ?
ਮਟੀਰੀਅਲ ਸਰ, ਇੱਕ ਤਾਂ ਵਾਂਸ ਹੈ, ਇੱਕ ਆਟਾ ਲੱਗਦਾ ਹੈ, ਠੀਕ ਹੈ, ਤੇ ਟਾਟ ਬੋਰੀ, ਠੀਕ ਹੈ, ਤੇ ਕਾਗਜ਼ ਵਗੈਰਾ ਜੋ ਡੈਕੋਰੇਟ ਦਾ ਰੇਡੀਅਮ ਵਗੈਰਾ ਹੁੰਦਾ, ਜੋ ਜਿਹਦੇ ਨਾਲ ਕਰੀਦੇ ਆਪਾਂ, ਉਹ ਲੱਗਦਾ ਸਰ।
ਹੱਥੀਂ ਕਿੰਨੀ ਕੁ ਮਿਹਨਤ ਹੈ ਤੇਰੀ?
ਮਿਹਨਤ ਤਾਂ ਸਰ ਬਹੁਤ ਹੈਗੀ ਹੈ। ਜਿਵੇਂ ਜਿਵੇਂ ਟਾਈਮ ਦੁਸਹਿਰੇ ਦਾ ਨੇੜੇ ਆਂਦਾ, ਉਵੇਂ ਉਵੇਂ ਟਾਈਮ ਸਾਨੂੰ ਰਾਤ ਕਾਲੀ ਕਰਨੀ ਪੈਂਦੀ ਹੈ। ਉਹ ਕਹਿੰਦੇ ਨਾ, ਬੱਚਿਆਂ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਅਸੀਂ ਵੀ ਉਸੀ ਗੱਲਾਂ 'ਚ ਰਜ਼ਾਮੰਦੀ ਰੱਬ ਨੇ ਬਣਾਈ ਹੈ, ਉਹੀ ਚੀਜ਼ 'ਤੇ ਅਸੀਂ ਚੱਲਦੇ ਪਏ ਹਾਂ, ਜੋ ਸਾਡੇ ਵੱਡਿਆਂ ਨੇ ਸਾਨੂੰ ਸਿਖਾਇਆ ਹੈ ਜੀ। ਮਿਲ ਸਕਦਾ।
ਕੀ ਨਾਮ ਹੈ ਜੀ ਤੁਹਾਡਾ?
ਸੁਰੇਸ਼ ਕੁਮਾਰ ਜੀ।
ਇਹ ਜਿਹੜਾ ਦੁਸਹਿਰਾ ਕਿਹੜੇ ਗਰਾਊਂਡ ਦੇ ਵਿੱਚ ਮਨਾਇਆ ਜਾ ਰਿਹਾ?
ਇਹ ਸੀਤਲਾ ਦੇਵੀ ਮੰਦਿਰ ਦੇ ਸਾਹਮਣੇ ਧੋਬੀ ਘਾਟ ਦੀ ਗਰਾਊਂਡ 'ਚ ਮਨਾਇਆ ਜਾ ਰਿਹਾ।
ਕਿਹੜੀ ਹੈ ਜਿਹੜੀ ਸੰਸਥਾ ਵੱਲੋਂ ਮਨਾਇਆ
ਸ਼ਿਵ ਸ਼ੰਕਰ ਰਾਮਲੀਲਾ ਕਮੇਟੀ।
ਇਹਦੇ ਵਿੱਚ ਮੁੱਖ ਮਹਿਮਾਨ ਜੀ ਕੌਣ ਹੋਣਗੇ?
ਰਣਵੀਰ ਸਿੰਘ ਭੁੱਲਰ ਤੇ ਕੰਟੋਨਮੈਂਟ ਬੋਰਡ ਦੇ ਸੀਓ।
ਕੈਂਟ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਕੈਂਟ ਔਰ ਬਸਤੀ ਨਿਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਟਾਈਮ ਨਾਲ ਪਹੁੰਚੋ ਤੇ ਮੇਲੇ ਦੀ ਰੌਣਕ ਵਧਾਓ।
ਜਿਹਦੇ ਨਾਲ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਹਾਸਿਲ ਕਰੋ।
ਬੋਲ ਸਿਆਵਰ ਕੀ ਜੈ।